ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ YouTube channel sidhu raunta ਤੇ। ਸੋ ਅੱਜ ਆਪਾਂ ਖੇਤੀਬਾੜੀ ਦੇ ਸੰਦ ਦੀ ਗੱਲ ਕਰਨ ਲੱਗੇ ਸੀਗੇ। ਅੱਜ ਅਸੀਂ ਇੱਕ ਸੰਦ ਲੈਣ ਚੱਲੇ ਸੀਗੇ। ਬਾਕੀ ਤੁਸੀਂ ਸੰਦ ਦਿਖਾਉਣ ਤੋਂ ਪਹਿਲਾਂ ਜੇ ਅੰਦਾਜ਼ਾ ਲਾਵੋ ਤਾਂ ਤੁਹਾਨੂੰ ਦੱਸਦੇ ਹਾਂ ਵੀ ਬਹੁਤ ਟਾਈਮ ਤੋਂ, ਪੁਰਾਣੇ ਟਾਈਮ ਤੋਂ ਹੀ ਸੰਦ ਚੱਲਦਾ ਤੇ ਅੱਜ ਵੀ ਉਹਦੀ ਮੰਗ ਓਨੀ ਹੀ ਆ ਜਿੰਨੀ ਕਿ ਪੁਰਾਣੇ ਸਮਿਆਂ 'ਚ ਸੀਗੀ। ਕਣਕ ਦੀ ਬਿਜਾਈ ਦੇ ਸਮੇਂ 'ਤੇ ਝੋਨੇ ਦੀ ਵਢਾਈ ਹੁੰਦੀ ਹੈ, ਜਦੋਂ ਕਣਕ ਦੀ ਬਿਜਾਈ ਕਰਦੇ ਹਾਂ ਤੇ ਸੰਦ ਜੇ ਆਪਾਂ ਕਹਿ ਦਈਏ ਵੀ ਮੰਗਵਾਂ ਮਿਲਦਾ ਨਹੀਂ ਸੰਦ, ਕਿਰਾਏ 'ਤੇ ਵੀ ਨਹੀਂ ਮਿਲਦਾ, ਇੰਨੀ ਮੰਗ ਹੁੰਦੀ ਆ। ਜੇ ਸੁਪਰ ਸੀਡਰ ਰੋਟਾਵੀਟਰ ਕਹਿ ਦਈਏ ਤਾਂ ਉਹ ਤੋਂ ਪਹਿਲਾਂ ਵੀ ਜੇ ਉਹ ਸੰਦ ਦੀ ਵਰਤੋਂ ਕਰਦੇ ਆ ਤਾਂ ਕਣਕ ਦੀ ਬਿਜਾਈ ਦਾ ਵੱਖਰਾ ਹੀ ਆਨੰਦ ਹੁੰਦਾ ਤੇ ਵੱਖਰੀ ਕੋਈ ਫਸਲ ਯਾਨੀ ਕਿ ਉੱਗਣ ਦੇ ਵਿੱਚ ਰਹਿੰਦੀ ਆ। ਤੇ ਚਲੋ ਬਾਹਲੀ ਵੇਟ ਨਾ ਕਰਾਈਏ, ਦੱਸਦੇ ਹਾਂ ਆਪਾਂ ਤੁਹਾਨੂੰ। ਬਹੁਤ ਪੁਰਾਣਾ ਟਾਈਮ 'ਚ, ਉਹਨਾਂ ਟਾਈਮਾਂ 'ਚ ਇਹ ਸੰਦ ਆਪਾਂ 16,000 ਰੁਪਈਏ ਦਾ ਲਿਆ ਸੀਗਾ, ਅੰਦਾਜ਼ਾ ਤੁਸੀਂ ਆਪ ਲਾ ਲਿਓ। ਤੇ ਤਵੀਆਂ 16,000 ਰੁਪਈਏ ਲਿਆਏ ਸੀ, ਚੱਲਦੀ ਹਾਲਤ 'ਚ 18 ਤਵੀਆਂ ਆਪਾਂ ਬਦਲਣ ਲੱਗੇ ਹਾਂ, ਕਿਉਂਕਿ ਤਵੀਆਂ ਦੇ ਹੁਣ ਤਵੇ 20 ਇੰਚੀ ਹੈਗੇ ਆ, ਵੈਸੇ ਚੱਲਦੇ ਸੀਗੇ ਹਜੇ। ਵੈਸੇ ਹੀ ਮਨ ਕੀਤਾ ਵੀ ਹੋਰ ਬਹੁਤ ਟਾਈਮ ਹੋ ਗਿਆ ਇਹਨਾਂ ਨੂੰ, ਤਕਰੀਬਨ ਮੇਰੇ ਹਿਸਾਬ ਨਾਲ 25-25 ਸਾਲ ਹੋ ਗਏ ਹੋਣੇ ਆ, 25-26। ਤੇ ਇਸ ਕਰਕੇ ਆਪਾਂ ਅੱਜ ਨਵੀਆਂ ਲੈਣ ਚੱਲੇ ਹਾਂ ਤੇ ਚੱਲੇ ਹਾਂ ਫਰੀਦਕੋਟ, ਨਿਊ ਪੰਜਾਬ ਐਗਰੋਟੈਕ ਫਰੀਦਕੋਟ, ਨਿਊ ਪੰਜਾਬ ਵਾਲਿਆਂ ਦੇ ਫਰੀਦਕੋਟ। ਤੇ ਉੱਥੇ ਚੱਲ ਕੇ ਵੀ ਆਪਾਂ ਦਿਖਾਉਂਦੇ ਹਾਂ ਵੀ ਜਿਹੜੀਆਂ ਹੁਣ ਨਵੇਂ ਡਿਜ਼ਾਈਨ ਦੇ ਵਿੱਚ ਤਵੀਆਂ ਬਣਾਉਂਦੇ ਆ, ਗਾਰੰਟੀ ਲੈਂਦੇ ਆ ਵੀ ਕਦੇ ਵੀ ਬੈਰਿੰਗਾਂ ਦੀ ਜਾਂ ਕਿਸੇ ਵੀ ਤਰ੍ਹਾਂ ਦੀ ਤਵੇ ਟੇਢੇ ਘਸਾਉਣ ਦੀ ਕੰਪਲੇਂਟ ਨਹੀਂ ਆਉਂਦੀ। ਪਹਿਲਾਂ ਚਲੋ ਇਹ ਸੁਧਾਰ ਨਹੀਂ ਸੀਗਾ, ਜਿਵੇਂ ਕਿ ਆਹ ਤਵੀਆਂ ਤੁਸੀਂ ਦੇਖ ਲਓ, ਇੱਧਰੋਂ ਤਵੇ ਵੱਡੇ ਆ ਤੇ ਇੱਧਰੋਂ ਤਵੇ ਛੋਟੇ ਆ, ਇਹ ਥੋੜ੍ਹੇ ਟੇਢੇ ਘਸਾਉਂਦੀਆਂ ਸੀਗੀਆਂ, ਇਸੇ ਕਰਕੇ ਆਪਾਂ ਬਦਲਣ ਲੱਗੇ ਆ। ਤੇ ਅਗਲੀ ਸ਼ੂਟਿੰਗ ਆਪਾਂ ਫਰੀਦਕੋਟ ਜਾ ਕੇ ਕਰਦੇ ਹਾਂ ਨਿਊ ਪੰਜਾਬ ਐਗਰੋਟੈਕ ਵਾਲਿਆਂ ਦੀ। ਧੰਨਵਾਦ ਦੋਸਤੋ। ਪੰਜ ਗਰਾਈਂ ਪਹੁੰਚ ਗਏ ਦੋਸਤੋ, ਬਸ ਨੇੜੇ ਹੀ ਆ ਫਰੀਦਕੋਟ ਦੇ, 20-25 ਕਿਲੋਮੀਟਰ ਰਹਿ ਗਿਆ। ਆਉਂਦਾ ਨੀਲਾ ਘੋੜਾ ਬੁੱਕਦਾ। ਲਓ ਵੀ ਦੋਸਤੋ, ਪਹੁੰਚ ਗਏ ਆਪਾਂ ਨਿਊ ਪੰਜਾਬ ਐਗਰੋਟੈਕ ਫਰੀਦਕੋਟ। ਇੱਥੋਂ ਦੇ ਸੁਪਰ ਸੀਡਰ, ਕੋਈ ਵੀ ਸੰਦ ਆਪਾਂ ਲੈਣਾ ਹੋਵੇ ਤਾਂ ਪਹੁੰਚ ਕੇ ਸੰਪਰਕ ਕਰ ਸਕਦੇ ਹੋ। ਨੰਬਰ ਆਪਾਂ ਬਾਈਆਂ ਦਾ ਸਕਰੀਨ ਤੇ ਲਾ ਦਿਆਂਗੇ। ਆਏ ਆਪਣੀਆਂ ਤਵੀਆਂ ਜਿਹੜੀਆਂ ਆਪਾਂ ਲਈਆਂ, ਦਿਖਾਉਂਦੇ ਆ ਤੁਹਾਨੂੰ। ਰੰਗ ਦਾ ਕੰਮ ਚੱਲੀ ਜਾਂਦਾ ਹਜੇ, ਥੋੜ੍ਹਾ ਜਿਹਾ ਰਹਿੰਦਾ ਸੀਗਾ ਤੇ ਬਾਈ ਕਹਿੰਦੇ ਸੀਗੇ ਵੀ ਜਦੋਂ ਆ ਗਏ ਤੁਸੀਂ ਉਹਨੂੰ ਕੰਪਲੀਟ ਕਰ ਦਿਆਂਗੇ।
20 ਤਵੀਆਂ ਦਾ ਸੈੱਟ ਆ। ਬਾਈ ਕਹਿੰਦੇ ਗਾਰੰਟੀ ਇੰਨੀ ਹੋਊ ਵੀ ਸਾਰੀ ਉਮਰ ਭਰ ਤੋਂ ਹੱਥੋਂ ਇਹ ਮਰਦੀਆਂ ਨਹੀਂ। ਤੇ ਦੂਜੀ ਗੱਲ ਆ, ਬੈਰਿੰਗਾਂ ਦਾ ਇਹਦੇ ਕੋਈ ਸਾਈਜ਼ ਕਰਾਉਣ ਦੀ ਲੋੜ ਨਹੀਂ ਪੈਂਦੀ। ਜੇ ਕੱਲ੍ਹ ਨੂੰ ਕੋਈ ਇੰਨੀ ਇੱਕੀ ਹੁੰਦੀ ਆ ਵੀ ਬੈਰਿੰਗ ਟੁੱਟਦਾ ਜਾਂ ਸਾਈਜ਼ ਚੱਲਦਾ, ਤੇ ਇਹਦੇ ਬੈਰਿੰਗਾਂ ਦਾ ਸਾਈਜ਼ ਕਰਾਉਣ ਦੀ ਲੋੜ ਨਹੀਂ ਪੈਂਦੀ। ਤੁਹਾਨੂੰ ਆਪਾਂ ਅੰਦਰ ਚੱਲ ਕੇ ਦਿਖਾਉਂਦੇ ਆ। ਵੈਸੇ ਇੱਧਰ ਦੀ ਤੁਸੀਂ ਮਾਰ ਲਓ ਝਾਤੀ। ਤੇ ਇਹ ਵੀਰ ਜਿਹੜੇ ਆਪਾਂ ਸਪਰੇਅ ਵਾਲੇ ਬੂਮ ਕਹਿੰਦੇ ਨੇ 4x4, ਉਹ ਵੀ ਤਿਆਰ ਕਰਦੇ ਆ। ਜੇ ਕਿਸੇ ਨੇ 4x4 engine ਰਖਾ ਕੇ ਵੀ 4x4 ਨਹੀਂ, ਜਿਹੜੇ ਥੱਲੇ ਚਾਰਾਂ ਟਾਇਰਾਂ ਵਾਲੇ, ਉਹ ਵੀ ਤਿਆਰ ਕਰ ਦਿੰਦੇ ਆ। ਤੇ ਬਾਈਆਂ ਦੀ ਇੱਕ ਮੂੰਗੀ ਵਾਲੀ ਮਸ਼ੀਨ ਦੀ ਡਿਮਾਂਡ ਆ ਜਿਹੜੀ ਇੰਨੀ ਜ਼ਿਆਦੇ ਆ। ਆਹ ਵੇਖੋ, ਆਹ ਵੀਰ ਵੀ ਉਹਨਾਂ ਦਾ ਮੂੰਗੀ ਵਾਲੀ ਮਸ਼ੀਨ ਲੈਣ ਆਇਆ। ਤੇ ਇਹਦੇ ਬਾਰੇ ਆਪਾਂ ਰਿਵਿਊ ਅਲੱਗ ਮਸ਼ੀਨ ਤੋਂ ਕਰਦੇ ਆ। ਆਹ ਦੇਖੋ। ਤੇ ਆਹ ਜਿਹੜਾ ਤੁਹਾਨੂੰ ਗੱਲ ਕਰ ਰਹੇ ਆ ਵੀ 4x4 ਕਰਕੇ ਜਿਹੜਾ ਬੂਮ ਤਿਆਰ ਹੁੰਦਾ ਸਪਰੇਅ ਵਾਸਤੇ, ਉਹਦੀ ਤਿਆਰੀ ਚੱਲ ਰਹੀ ਆ। ਤੇ ਉਹ ਮੇਰੇ ਹਿਸਾਬ ਨਾਲ ਡੀਜ਼ਲ ਵਾਲੀ ਟੈਂਕੀ ਆ। ਤੇ ਆਹ ਮੂੰਗੀ ਵਾਸਤੇ ਜਾਂ ਹੋਰ ਕਈ ਫਸਲਾਂ ਬੈੱਡ ਤੇ ਬੀਜਣ ਵਾਸਤੇ ਬਹੁਤ ਕਾਮਯਾਬ ਮਸ਼ੀਨ ਆ ਇਹ। ਤੇ ਇੱਕ ਆਪਾਂ ਜਿਹੜਾ ਤੁਹਾਨੂੰ ਦਿਖਾਉਣਾ ਸੀਗਾ, ਇਹਦੇ 'ਚ ਆਹ ਤਵੀਆਂ ਦਾ ਸਮਾਨ ਪਿਆ ਏ, ਕੱਟ ਵਾਲੇ ਇਹਦੇ 'ਚ ਤਵੇ ਪਾਏ ਜਾਂਦੇ ਆ। ਤੇ ਇੱਕ ਜਿਹੜੀ ਆਪਾਂ ਗੱਲ ਕਰਦੇ ਸੀਗੇ ਵੀ ਸਾਈਜ਼ ਦੀ, ਵੀ ਸਾਈਜ਼ ਨਹੀਂ ਇਹਨਾਂ ਦਾ ਜਮਾਂ ਹੀ ਕਰਵਾਉਣ ਦੀ ਲੋੜ ਪੈਂਦੀ ਤਵੀਆਂ ਦਾ, ਬੋਸ਼ੀ ਉਦਾਂ ਹੀ ਲੱਗ ਜਾਂਦਾ ਏ। ਤੇ ਤੁਹਾਨੂੰ ਦਿਖਾਉਂਦੇ ਆ ਆਪਾਂ, ਆਹ ਚੀਜ਼ ਆ, ਇਹ ਕੱਟ ਵਾਲਾ ਚੀਜ਼ ਆ, ਇਹ ਚੌਰਸ ਟੱਕ ਦੇ ਆ। ਚੌਰਸ ਟੱਕ ਤੇ ਬਸ ਇਦਾਂ ਹੀ ਚੜ੍ਹ ਜਾਣਾ ਤੇ ਇਦਾਂ ਹੀ ਇਹਦੇ ਉੱਤੇ ਬੈਰਿੰਗ ਚੱਲਣਾ ਗਾ। ਜੇ ਕਿਤੇ ਕੱਲ੍ਹ ਨੂੰ ਵੀ ਬੈਰਿੰਗ ਦਾ ਸਾਈਜ਼ ਕਿਤੇ ਡਾਊਨ ਵੀ ਹੁੰਦਾ ਤੇ ਇਹ ਚੀਜ਼ ਸਿਰਫ ਬਦਲਣੀ ਪੈਣੀ ਆ, ਇਹ ਨਹੀਂ ਵੀ ਸਾਰਾ ਹਿੱਸਾ ਖੋਲ੍ਹ ਕੇ ਖਰਾਦ ਤੇ ਚੜਾਉਣਾ ਪਊਗਾ, ਵੀ ਉਹ ਚੀਜ਼ ਹੈ ਨਹੀਂ ਗੀ। ਤੇ ਬੈਰਿੰਗ ਇਹਦੇ 'ਚ ਆਹ ਸਾਈਜ਼ ਆ ਦੇ ਵੱਡੇ ਜਿਹੜੇ ਆਪਾਂ ਟਰੱਕ ਦੀ ਕਹਿ ਸਕਦੇ ਆ, ਟਰੱਕ ਵਾਲੇ ਬੈਰਿੰਗ, ਜਿਹੜੀਆਂ ਪ੍ਰੈਸ਼ਰ ਵਾਲੀਆਂ ਤਵੀਆਂ ਹੁੰਦੀਆਂ ਨਾ, ਉਹਨਾਂ ਦੇ ਹਿੱਸਿਆਂ 'ਚ ਵੀ ਇਹੀ ਬੈਰਿੰਗ ਪਾਏ ਜਾਂਦੇ ਆ। ਇਹ ਬੈਰਿੰਗ ਪਾਉਣੇ ਇਹਨਾਂ 'ਚ। ਤੇ ਬਾਕੀ ਆਪਾਂ ਜਿਹੜਾ ਮੂੰਗੀ ਵਾਲੀ ਮਸ਼ੀਨ ਦਾ ਰਿਵਿਊ ਆ, ਉਹ ਆਪਾਂ ਬਾਅਦ 'ਚ ਬਾਈਆਂ ਨਾਲ ਮਿਲ ਕੇ ਕਰਦੇ ਆ। ਤੇ ਕੰਪਿਊਟਰ ਕਰਾਹ ਤੇ ਕੋਈ ਵੀ ਸੰਦ ਆ, ਬਾਈਆਂ ਨਾਲ ਇੱਕ ਵਾਰੀ ਸੰਪਰਕ ਜ਼ਰੂਰ ਕਰਿਓ। ਵਾਜਬ ਰੇਟਾਂ ਤੇ ਬਹੁਤ ਗਾਰੰਟੀਦਾਰ, ਗਾਰੰਟੀਸ਼ੁਦਾ ਇਹ ਸੰਦ ਤਿਆਰ ਕਰਦੇ ਆ। ਸੋ ਧੰਨਵਾਦ ਦੋਸਤੋ।